ਨਾਲ ਨਰਾਇਣ ਮੇਰਾ ਜਮ ਦੂਤ ਨ ਆਵੈ ਨੇਰੈ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਨ ਮਾਰ ਵਿਡਾਰੇ ਸਗਲੇ, ਦਾਸ ਕੋ ਸੋ ਮਤ ਦਿੱਤੀ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾਕੀ ਸਰਣੀ ਪਾਈਐ। ਦਰਸ਼ਨ ਭੇਟਤ ਹੋਤ ਅਨੰਦਾ, Dukh ਗਿਆ ਹਰ ਗਾਈਐ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਨੋ, ਅਰ ਗਾਓ ਰਸਨਾ ਗੀਤ। ਸੁਨਹੁ ਬਿਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ। ਪ੍ਰਭ ਜੀਓ ਖਸਮਾ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ, ਗੁਰਤਾ ਗੱਦੀ ਪਰ ਸੁਭਾਈਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਸੱਚੇ ਪਾਤਸ਼ਾਹ ਜੀ, ਪੂਰੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ। ਸਤਿਗੁਰੂ ਜੀ ਦੀ ਮਹਾਨ ਕਿਰਪਾ ਅਪਾਰ ਬਖਸ਼ਿਸ਼ ਹੋਈ ਹੈ।
ਸਾਨੂੰ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ। ਗੁਰੂ ਦੇ ਚਰਨਾਂ ਵਿੱਚ ਜੁੜ ਮਿਲ ਬੈਠਣ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਆਓ ਜਿੱਥੇ ਤਨ ਕਰਕੇ ਹਾਜ਼ਰ ਹੋਏ, ਉੱਥੇ ਮਨ ਨੂੰ ਹਾਜ਼ਰ ਕਰਕੇ ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ ਪਿਆਰ ਸਹਿਤ ਸਤਿਗੁਰੂ ਜੀ ਵੱਲੋਂ ਬਖਸ਼ੀ ਹੋਈ ਫਤਿਹ ਬੁਲਾਈਏ। ਸਾਰੇ ਜਾਣੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਅਪਾਰ ਕਿਰਪਾ ਰਹਿਮਤ ਕਰਦੇ ਹਨ, ਆਪਣੇ ਪਿਆਰਿਆਂ ਨੂੰ ਉਪਦੇਸ਼ ਬਖਸ਼ਦੇ ਆ, ਲੁਕਾਈ ਨੂੰ ਉਪਦੇਸ਼ ਬਖਸ਼ਦੇ ਆ। ਸਿਮਰੋ ਆਪਣਾ ਸਾਈ, ਦਿਨ ਸਰੈਣ ਸਦ ਧਿਆਈ, ਹਾਥ ਦੇ ਜਿਨ ਰਾਖੇ ਹਰ ਨਾਮ ਮਹਾ ਰਸ ਚਾਖੇ। ਸਤਿਗੁਰੂ ਜੀ ਕਹਿੰਦੇ ਆਪਣੇ ਸਾਈਂ ਨੂੰ ਸਿਮਰੋ, ਦਿਨ ਰੈਣ ਸਦਾ ਹੀ ਧਿਆਵੋ ਉਹਨੂੰ, ਜਿਹਨੇ ਸਾਨੂੰ ਹੱਥ ਦੇ ਕੇ ਰੱਖਿਆ ਹੋਇਆ ਹੈ, ਜਿਹਨੇ ਸਾਡੇ ਤੇ ਕਿਰਪਾ ਕੀਤੀ ਹੋਈ ਹੈ। ਉਹਨੂੰ ਤੂੰ ਆਪਣਾ ਸਾਥੀ ਬਣਾ ਲੈ, ਉਹਨੂੰ ਆਪਣਾ ਸਹਾਈ ਬਣਾ ਲੈ। ਸਤਿਗੁਰੂ ਜੀ ਕਹਿੰਦੇ ਫਿਰ ਤੈਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਰਹਿਣਾ, ਭੈ ਨਹੀਂ ਰਹਿਣਾ, ਦੁੱਖ ਨਹੀਂ ਰਹਿਣਾ, ਚਿੰਤਾ ਨਹੀਂ ਰਹਿਣੀ। ਆਮ ਹੁਣ ਦੁਨੀਆ ਦੇ ਵਿੱਚ ਬੰਦੇ ਨੇ ਕਿਤੇ ਜਾਣਾ ਹੋਵੇ, ਰਾਤ ਨੂੰ ਜਾਣਾ ਹੋਵੇ ਜਾਂ ਸਫ਼ਰ ਤੇ ਜਾਣਾ ਹੋਵੇ, ਕਿਤੇ ਇਕੱਲੇ ਨੇ ਜਾਣਾ ਹੋਵੇ ਤੇ ਉਹਨੂੰ ਡਰ ਰਹਿੰਦਾ ਹੈ, ਵੈਸੇ ਹੀ ਮਨ ਵਿੱਚ ਭੈ ਰਹਿੰਦਾ। ਹੁਣ ਰਾਤ ਨੂੰ ਬੰਦੇ ਨੇ ਇਕੱਲੇ ਨੇ ਕਿਤੇ ਜਾਣਾ ਹੋਵੇ ਤੇ ਡਰ ਰਹਿੰਦਾ ਮਨ ਵਿੱਚ, ਕਿਤੇ ਕੋਈ ਮੈਨੂੰ ਲੁੱਟ ਨਾ ਲਵੇ, ਕੋਈ ਚੋਰ, ਕੋਈ ਡਾਕੂ ਕੋਈ ਸਾਹਮਣੇ ਨਾ ਆ ਜਾਵੇ, ਕੋਈ ਜਾਨਵਰ ਨਾ ਆ ਜਾਵੇ। ਬਹੁਤ ਪ੍ਰਕਾਰ ਦੇ ਬੰਦੇ ਦੇ ਮਨ ਵਿੱਚ ਭੈ ਹੁੰਦੇ ਆ। ਇਕੱਲੇ ਨੂੰ ਵੈਸੇ ਹੀ ਡਰ ਲੱਗਦਾ, ਫਿਰ ਬੰਦਾ ਕਹਿੰਦਾ ਜੀ ਮੇਰੇ ਨਾਲ ਚੱਲੋ, ਕੋਈ ਇੱਕ ਅੱਧਾ ਬੰਦਾ ਬੰਦਾ ਨਾਲ ਲੈ ਜਾਂਦਾ ਹੈ। ਜਾਂ ਰਾਤ ਨੂੰ ਕਿਤੇ ਜਾਣਾ ਹੋਵੇ, ਕਹਿੰਦਾ ਮੇਰੇ ਨਾਲ ਚੱਲੋ। ਜੇ ਦੋ ਜਾਣੇ ਜਾਂਦੇ ਆ ਨਾ, ਵੀ ਇੱਕ ਜਾਣਾ ਕੋਈ ਜਾਂਦਾ ਤੇ ਉਹਦੇ ਨਾਲ ਇੱਕ ਵੈਸੇ ਹੀ ਚਲਾ ਜਾਂਦਾ ਵੀ ਚੱਲ ਮੈਂ ਤੇਰੇ ਨਾਲ ਚੱਲਦਾ, ਤੇ ਬੰਦੇ ਦਾ ਭੈ ਖਤਮ ਹੋ ਜਾਂਦਾ, ਡਰ ਖਤਮ ਹੋ ਜਾਂਦਾ ਹੈ। ਬੰਦਾ ਡਰ ਨੂੰ ਹਟ ਜਾਂਦਾ। ਬੰਦੇ ਨੇ ਕਿਤੇ ਦੂਰ ਜਾਣਾ ਹੋਵੇ, ਉਹਦੇ ਨਾਲ ਕੋਈ ਇੱਕ ਬੰਦਾ ਹੋਵੇ, ਦੋ ਬੰਦੇ ਹੋਣ ਤੇ ਬੰਦਾ ਡਰਦਾ ਨਹੀਂ, ਗੱਲਾਂ ਬਾਤਾਂ ਕਰਦਾ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਵੀ ਆਪਣਾ ਸਾਥੀ ਅਕਾਲ ਪੁਰਖ ਪਰਮੇਸ਼ਰ ਨੂੰ ਬਣਾ ਲੈ, ਪਰਮਾਤਮਾ ਨੂੰ ਆਪਣਾ ਸਹਾਈ ਮਦਦਗਾਰ ਬਣਾ ਲੈ। ਪਰਮੇਸ਼ਰ ਨੂੰ ਜਦੋਂ ਆਪਣਾ ਸਾਥੀ ਬਣਾ ਲਏਗਾ, ਸਾਰੇ ਪ੍ਰਕਾਰ ਦੇ ਤੇਰੇ ਡਰ ਖਤਮ ਹੋ ਜਾਣੇ, ਭੈ ਖਤਮ ਹੋ ਜਾਣੇ।
ਉਹੀ ਅਸਲ ਸਾਥੀ ਹੈ, ਉਹੀ ਅਸਲ ਸੱਚਾ ਸਾਡਾ ਮਿੱਤਰ ਹੈ। ਸੱਜਣ ਸੱਚਾ ਪਾਤਸ਼ਾਹੋ ਸਿਰ ਸਾਹਾਂ ਦੈ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੋ। ਇਸ ਕਰਕੇ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਵੀ ਆਪਣੀ ਬਾਣੀ ਦੇ ਅੰਦਰ ਕਹਿੰਦੇ ਆ, ਮਨਾ ਪਰਮੇਸ਼ਰ ਨਾਲ ਪ੍ਰੀਤ ਕਰ, ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਣ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਕੀ ਕਰ? ਆਪਣੇ ਮਾਲਕ ਪਰਮੇਸ਼ਰ ਨਾਲ ਪਿਆਰ ਕਰ, ਪ੍ਰੀਤ ਕਰ ਉਹਦੇ ਨਾਲ, ਕੰਨਾਂ ਨਾਲ ਉਹਦੀ ਮਿੱਠੀ ਬਾਣੀ ਸਰਵਣ ਕਰ। ਇਸ ਜੀਭ ਨਾਲ ਉਹਦੇ ਵਡਿਆਈ ਦੇ ਮਿੱਠੇ ਬੋਲ ਬੋਲ, ਰਸਨਾ ਨਾਲ ਗੀਤ ਗਾ ਉਹਦੇ। ਸ਼ਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਕਹਿੰਦੇ ਜੀਭ ਨਾਲ ਉਹਦੇ ਗੁਣ ਗਾ। ਅੱਗੇ ਕਹਿੰਦੇ ਕਰ ਸਾਧ ਸੰਗਤ ਸਿਮਰ ਮਾਧੋ, ਸਾਧ ਸੰਗਤ ਵਿੱਚ ਆ ਕੇ ਬੈਠ ਉਸ ਪਰਮਾਤਮਾ ਨੂੰ ਸਿਮਰ ਮਾਧੋ ਨੂੰ। ਹੋਹੇ ਪਤਿਤ ਪੁਨੀਤ, ਜਿਨ੍ਹਾਂ ਨੇ ਉਹਨੂੰ ਸਿਮਰਿਆ ਉਹ ਪਤਿਤ ਤੋਂ ਪੁਨੀਤ ਹੋ ਗਏ। ਭਾਵੇਂ ਡਿੱਗੇ ਜੀਵਨ ਵਾਲੇ ਵੀ ਸੀ, ਉਹਨਾਂ ਦਾ ਜੀਵਨ ਉੱਚਾ ਤੇ ਸੁੱਚਾ ਹੋ ਗਿਆ। ਇਸ ਕਰਕੇ ਉਹਨੂੰ ਸਾਥੀ ਬਣਾ। ਅੱਜ ਦੇ ਸ੍ਰੀ ਮੁਖਵਾਕ ਅੰਦਰ ਸਤਿਗੁਰੂ ਜੀ ਸਾਨੂੰ ਇਸੇ ਤਰ੍ਹਾਂ ਦਾ ਹੀ ਪਾਵਨ ਉਪਦੇਸ਼ ਬਖਸ਼ ਰਹੇ ਹਨ। ਜਿਨ੍ਹਾਂ ਦਾ ਸਹਾਈ ਮਦਦਗਾਰ ਮਾਲਕ ਬਣ ਗਿਆ ਨਾ ਪਰਮੇਸ਼ਰ ਨਰਾਇਣ, ਸਤਿਗੁਰੂ ਪੰਚਮ ਪਾਤਸ਼ਾਹ ਜੀ ਅੱਜ ਦੇ ਉਪਦੇਸ਼ ਅੰਦਰ ਕਹਿੰਦੇ ਵੀ ਉਹਨਾਂ ਨੂੰ ਤਾਂ ਜਮਦੂਤਾਂ ਦੀ ਵੀ ਪਰਵਾਹ ਨਹੀਂ ਰਹਿੰਦੀ, ਉਹ ਤਾਂ ਜਮਦੂਤਾਂ ਤੋਂ ਵੀ ਨਹੀਂ ਡਰਦੇ ਜਿਨ੍ਹਾਂ ਦਾ ਮਾਲਕ ਸਹਾਈ ਬਣ ਜਾਂਦਾ ਹੈ। ਸਤਿਗੁਰੂ ਜੀ ਅੱਜ ਦੇ ਉਪਦੇਸ਼ ਵਿੱਚ ਸਾਨੂੰ ਹੁਕਮ ਕਰ ਰਹੇ ਹਨ। ਛੇ ਸੌ ਤੀਹ ਪਵਿੱਤਰ ਅੰਗ ਤੇ ਸਤਿਗੁਰੂ ਦੀ Gurbani ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਰਾਗ ਸੋਰਠ ਅੰਦਰ ਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਪੰਜਵੇਂ ਜਾਮੇ ਵਿੱਚ ਵਿਚਰ ਰਹੇ ਹਨ। ਗੁਰੂ ਨਾਨਕ ਦੀ ਜੋਤ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਹੋ ਕੇ ਵਿਚਰ ਰਹੀ ਹੈ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ। ਨਾਲ ਨਰਾਇਣ ਮੇਰਾ ਜਮਦੂਤ ਨ ਆਵੈ ਨੇਰੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਉਚਾਰਨ ਕਰਦੇ, ਜਿਨ੍ਹਾਂ ਨੇ ਆਪਣਾ ਮਦਦਗਾਰ, ਆਪਣਾ ਸਹਾਈ ਪਰਮੇਸ਼ਰ ਨੂੰ ਬਣਾ ਲਿਆ ਨਾ, ਨਰਾਇਣ ਨੂੰ। ਨਰਾਇਣ ਦਾ ਅਰਥ ਹੈ ਪਰਮਾਤਮਾ ਪਰਮੇਸ਼ਰ। ਨਰਾਇਣ ਜਿਹੜਾ ਬੰਦੇ ਦੇ ਵਿੱਚ ਹੀ ਵਸ ਰਿਹਾ ਹੈ।
ਜਿਹੜਾ ਮਾਲਕ ਪਰਮੇਸ਼ਰ ਅਕਾਲ ਪੁਰਖ ਬੰਦੇ ਦੇ ਵਿੱਚ ਹੀ ਵਸ ਰਿਹਾ ਹੈ, ਉਹਨੂੰ ਨਰਾਇਣ ਕਹਿੰਦੇ। ਨਰ ਦੇ ਵਿੱਚ ਹੀ ਰਹਿਣ ਵਾਲਾ ਪਰਮੇਸ਼ਰ। ਕਈ ਕਹਿੰਦੇ ਜੀ ਸਾਡੇ ਅੰਦਰ ਹੀ ਪਰਮਾਤਮਾ, ਫਿਰ ਗੁਰੂ ਘਰ ਕੀ ਲੈਣ ਜਾਣਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕੋਲ ਕੀ ਲੈਣ ਜਾਣਾ? ਬਹੁਤਿਆਂ ਦੇ ਖਿਆਲ ਹੁੰਦੇ, ਕਿਉਂਕਿ ਆਪੇ ਬਣੇ ਗਿਆਨੀ, ਆਪੇ ਬਣੇ ਸਿਆਣੇ, ਇਸ ਤਰ੍ਹਾਂ ਹੀ ਸੋਚਦੇ ਆ। ਹਾਂ, ਜੇ ਅੰਦਰ ਹੈ ਮਾਲਕ ਤੇ ਫਿਰ ਉਹਨੂੰ ਮਿਲਣ ਦਾ ਕੋਈ ਯਤਨ ਕੀਤਾ? ਤੁਰਿਆ ਉਹਦੇ ਵੱਲ ਨੂੰ ਕਦੇ ਕੋਈ? ਨਹੀਂ ਤੁਰਿਆ ਤਾਂ ਨਹੀਂ। ਜਿਵੇਂ ਅਸੀਂ ਤੁਰ ਤੁਰਦੇ ਆ ਨਾ, ਮੰਜੇ ਤੋਂ ਕਦਮ ਪੱਟਦੇ ਆ ਵੀ ਚਲੋ ਕਿਤੇ ਜਾਣਾ ਹੈ, ਨਹੀਂ, ਮੰਜੇ ਤੇ ਹੀ ਪਿਆ, ਬਸ ਜਾਣਾ ਜ਼ਰੂਰ ਹੈ। ਇਸੇ ਤਰ੍ਹਾਂ ਕਹੀ ਜਾਂਦਾ ਵੀ ਮਾਲਕ ਅੰਦਰ ਹੀ ਹੈ, ਪਰ ਉਹਨੂੰ ਮਿਲਣ ਦਾ ਕੋਈ ਯਤਨ ਨਹੀਂ ਕੀਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕੋਲ ਆਉਣਾ ਹੈ, ਗੁਰੂ ਘਰ ਆਉਣਾ ਹੈ ਤੇ ਸਿੱਖਿਆ ਲੈਣ ਆਉਣਾ ਹੈ ਵੀ ਜਿਹੜਾ ਅੰਦਰ ਹੀ ਮਾਲਕ ਬੈਠਾ ਉਹਦੇ ਨਾਲ ਮਿਲਿਆ ਕਿਵੇਂ ਜਾਵੇ, ਉਹਦੇ ਤੱਕ ਪਹੁੰਚਿਆ ਕਿਵੇਂ ਜਾਵੇ। ਇਹ ਸ਼ਬਦ ਸਾਨੂੰ ਦੱਸੂ। ਸ਼ਬਦ ਦੇ ਰਾਹੀਂ, ਸ਼ਬਦ ਦੀ ਬਰਕਤ ਨਾਲ, ਗੁਰੂ ਦੇ ਨਾਮ ਦੀ ਬਰਕਤ ਨਾਲ ਜਿਹੜਾ ਅੰਦਰ ਹੀ ਮਾਲਕ ਬੈਠਾ ਨਾ ਨਰਾਇਣ, ਉਹਦੇ ਨਾਲ ਮਿਲਾਪ ਹੁੰਦਾ ਹੈ। ਐਵੇਂ ਨਹੀਂ, ਜੇ ਅੰਦਰ ਬੈਠਾ ਤੇ ਉਹਦੇ ਨਾਲ ਮਿਲਣ ਵਾਸਤੇ ਕੋਈ ਯਤਨ ਕਰਨਾ ਪੈਣਾ ਹੈ। ਇਸੇ ਤਰ੍ਹਾਂ ਇਹ ਸ਼ਬਦ ਹੈ ਜਿਹੜਾ ਗੁਰੂ ਦੀ ਬਾਣੀ ਧੁਰ ਦਰਗਾਹ ਤੋਂ ਆਈ ਹੈ, ਇਸ ਬਾਣੀ ਨੇ ਸਾਨੂੰ ਜਿਹੜਾ ਸਾਡੇ ਅੰਦਰ ਅਕਾਲ ਪੁਰਖ ਪਰਮੇਸ਼ਰ ਬੈਠਾ ਨਾ, ਉਹਦੇ ਨਾਲ ਮੇਲ ਦੇਣਾ। ਇਸ ਕਰਕੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਉਣਾ ਹੈ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਦੀ ਪ੍ਰਾਪਤੀ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆਉਣਾ ਪੈਣਾ ਹੈ। ਗੁਰੂ ਦੀ ਸਿੱਖਿਆ ਤੇ ਚੱਲ ਕੇ ਜਿਹੜਾ ਅੰਦਰ ਤੇਰੇ ਪਰਮਾਤਮਾ ਬੈਠਾ ਉਹਦੇ ਨਾਲ ਮਿਲਾਪ ਹੋਣਾ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਜਿਹੜਾ ਅੰਦਰ ਹੀ ਤੇਰੇ ਬੈਠਾ ਨਾ ਮਾਲਕ, ਉਹਦੇ ਨਾਲ ਗੂੜੀ ਪ੍ਰੀਤ ਪਾ। ਜਦੋਂ ਤੇਰਾ ਉਹ ਸਹਾਈ ਬਣ ਗਿਆ, ਜਦੋਂ ਤੈਨੂੰ ਭਰੋਸਾ ਹੋ ਗਿਆ ਵੀ ਮੇਰੇ ਨਾਲ ਪਰਮਾਤਮਾ ਅਕਾਲ ਪੁਰਖ ਹੈ, ਮੈਨੂੰ ਕਾਹਦਾ ਡਰ ਹੈ? ਸਤਿਗੁਰੂ ਜੀ ਕਹਿੰਦੇ ਫੇਰ ਕੀ ਹੁੰਦਾ, ਇੰਨੀ ਬਰਕਤ ਪੈਂਦੀ, ਇੰਨੀ ਰਹਿਮਤ ਹੁੰਦੀ ਹੈ। ਨਾਲ ਨਰਾਇਣ ਮੇਰਾ ਜਮਦੂਤ ਨਾ ਆਵੈ ਨੇਰੈ। ਗੁਰੂ ਦੇ ਨਾਮ ਵਿੱਚ ਤਾਂ ਐਸੀ ਪਾਵਰ ਹੈ, ਜਮਦੂਤ ਵੀ ਲਾਗੇ ਨਹੀਂ ਆ ਸਕਦੇ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾਹੁ ਨਹਿ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਜਮਦੂਤ ਨੇੜੇ ਨਹੀਂ ਆਉਂਦੇ ਜਿੱਥੇ ਪਰਮੇਸ਼ਰ ਦਾ ਨਾਮ ਹੈ। ਦੁੱਖਾਂ ਨੇ ਤਾਂ ਆਉਣਾ ਹੀ ਕੀ ਹੈ। ਇਸ ਕਰਕੇ ਜਿੱਥੇ ਪਰਮੇਸ਼ਰ ਦਾ ਨਾਮ ਹੈ ਉੱਥੋਂ ਦੁੱਖ ਵੀ ਚਾਲੇ ਪਾ ਜਾਂਦੇ ਆ, ਵਿਘਨ ਵੀ ਟਲ ਜਾਂਦੇ ਆ, ਕੋਈ ਵੀ ਰੁਕਾਵਟ ਨਹੀਂ ਪੈਂਦੀ ਜਿੱਥੇ ਪਰਮੇਸ਼ਰ ਦਾ ਨਾਮ ਹੈ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ sakhi ਹੈ। ਇਸ ਕਰਕੇ ਸਤਿਗੁਰ ਜੀ ਕਹਿੰਦੇ ਜਮਦੂਤ ਨਾ ਆਵੈ ਨੇਰੈ, ਗੁਰੂ ਦੇ ਪਿਆਰਿਆਂ ਦੇ ਲਾਗੇ ਜਮਦੂਤ ਵੀ ਨਹੀਂ ਆਉਂਦੇ। ਅੱਗੇ ਉਚਾਰਨ ਕਰਦੇ ਹਨ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ।
ਕੰਠ ਦਾ ਅਰਥ ਹੈ ਗਲ। ਸਤਿਗੁਰੂ ਜੀ ਕਹਿੰਦੇ ਜਿਹੜੇ ਅਕਾਲ ਪੁਰਖ ਪਰਮੇਸ਼ਰ ਦੇ ਬਣ ਗਏ, ਜਿਹੜੇ ਨਰਾਇਣ ਦੇ ਬਣ ਗਏ, ਨਾਮ ਜਪਦੇ, ਸਵਾਸ ਸਵਾਸ ਚੇਤੇ ਰੱਖਦੇ ਆ, ਉਹਦੇ ਤੇ ਭਰੋਸਾ ਰੱਖਦੇ ਆ, ਮਾਲਕ ਵੀ ਫਿਰ ਉਹਨਾਂ ਨੂੰ ਗਲ ਨਾਲ ਲਾ ਕੇ ਰੱਖਦਾ ਹੈ। ਪਰਮੇਸ਼ਰ ਵੀ ਇੰਨੀ ਕਿਰਪਾ ਕਰਦਾ ਹੈ ਆਪਣੇ ਭਗਤਾਂ ਤੇ, ਸਦਾ ਹੀ ਉਹਨਾਂ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ। ਕੰਠ ਲਾਏ ਪ੍ਰਭ ਰਾਖੈ, ਕੰਠ ਗਲ ਨਾਲ ਲਾ ਕੇ ਆਪਣੇ ਭਗਤਾਂ ਪਿਆਰਿਆਂ ਨੂੰ, ਮਾਲਕ ਨੂੰ ਪਿਆਰ ਕਰਨ ਵਾਲਿਆਂ ਨੂੰ ਮਾਲਕ ਆਪਣੇ ਗਲ ਨਾਲ ਲਾ ਕੇ ਰੱਖਦਾ। ਸਤਿਗੁਰ ਕੀ ਸੱਚ ਸਾਖੈ, ਸਾਖੈ ਦਾ ਅਰਥ ਹੈ sakhi, ਸਿੱਖਿਆ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਗੁਰੂ ਦੇ ਸੱਚੀ ਸਿੱਖਿਆ ਹੈ, ਜਿਹਨੇ ਆਪਣੇ ਅੰਦਰ ਧਾਰਨ ਕਰ ਲਈ, ਜਿਹਨੂੰ ਭਰੋਸਾ ਆ ਗਿਆ ਨਾ ਮਾਲਕ ਦੇ ਨਾਮ ਤੇ, ਪਰਮੇਸ਼ਰ ਤੇ, ਇਹ ਸਭ ਨੂੰ ਵੱਡੀ ਗੱਲ ਹੈ। ਨਾ ਦਿਸਦੇ ਤੇ ਭਰੋਸਾ ਆਉਣਾ। ਹੁਣ ਮਾਲਕ ਨਜ਼ਰ ਤਾਂ ਨਹੀਂ ਆਉਂਦਾ ਕਿਸੇ ਨੂੰ, ਬੰਦਾ ਸਾਨੂੰ ਸਾਹਮਣੇ ਨਜ਼ਰ ਆ ਜਾਂਦਾ, ਪਰ ਉਹ ਧੰਨ ਹੈ ਜਿਨ੍ਹਾਂ ਨੂੰ ਨਾ ਦਿਸਦੇ ਮਾਲਕ ਤੇ ਭਰੋਸਾ ਹੈ ਵੀ ਰੱਬ ਹੈ, ਸਾਡੇ ਸਦਾ ਅੰਗ ਸੰਗ ਹੈ। ਜਿਵੇਂ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਇਹ ਬਚਨ ਤੇ ਭਰੋਸਾ ਆ ਜਾਣਾ, ਵਿਸ਼ਵਾਸ ਆ ਜਾਣਾ, ਦ੍ਰਿੜ ਪੱਕਾ ਇਰਾਦਾ ਬਣ ਜਾਣਾ ਵੀ ਨਾ ਪਰਮੇਸ਼ਰ ਮੇਰੇ ਸਦਾ ਨਾਲ ਹੈ, ਇਹ ਵੀ ਬੜੀ ਵੱਡੀ ਗੱਲ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸੱਚੀ ਸਿੱਖਿਆ ਜਿਹਨੂੰ ਇਹ ਆ ਗਈ ਨਾ, ਸਤਿਗੁਰ ਕੀ ਸੱਚ ਸੱਖ ਹੈ। ਅੱਗੇ ਕਹਿੰਦੇ ਗੁਰ ਪੂਰੈ ਪੂਰੀ ਕੀਤੀ। ਐਸੀ ਕਿਰਪਾ ਜਿਸ ਮਨੁੱਖ ਤੇ ਮਾਲਕ ਨੇ ਕੀਤੀ ਹੋਈ ਹੈ, ਗੁਰ ਪੂਰੈ, ਪੂਰੇ ਗੁਰੂ ਨੇ ਪੂਰੀ ਕੀਤੀ, ਜਿਨ੍ਹਾਂ ਨੂੰ ਐਸੀ ਬਖਸ਼ਿਸ਼ ਕਰਕੇ ਐਸੀ ਸਫਲਤਾ ਬਖਸ਼ੀ ਵੀ ਜਿਨ੍ਹਾਂ ਦੇ ਅੰਦਰ ਮਾਲਕ ਵਸ ਗਿਆ, ਭਰੋਸਾ ਆ ਗਿਆ। ਤੇ ਅੱਗੇ ਕਹਿੰਦੇ ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕੋ ਸੁਮਤ ਦਿੱਤੀ ਰਹਾ। ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਸਾਰੇ ਦੁਸ਼ਮਣ ਖਤਮ ਹੋ ਜਾਂਦੇ, ਮਾਲਕ ਆਪ ਕਰਦਾ। ਕਿਹੜੇ ਦੁਸ਼ਮਣ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਡੇ ਪੰਜ ਵੈਰੀ ਦੁਸ਼ਮਣ। ਇਹਨਾਂ ਨੂੰ ਮਾਲਕ ਆਪ ਮਾਰਦਾ ਹੈ, ਖਤਮ ਕਰ ਦਿੰਦਾ ਹੈ। ਨਹੀਂ ਤੇ ਸਾਡੇ ਆ ਜਿਹੜੇ ਵੈਰੀ ਹੈ ਨਾ, ਪੰਜ ਵੈਰੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਨੂੰ ਹਮੇਸ਼ਾ ਲੁੱਟਦੇ ਆ, ਸਦਾ ਹੀ ਸਾਨੂੰ ਦੁਖੀ ਕਰਦੇ ਆ, ਸਦਾ ਹੀ ਸਾਨੂੰ ਮਾੜੇ ਪਾਸੇ ਸਿੱਟਦੇ ਆ। ਅਸੀਂ ਤਾਂ ਸਮਝਦੇ ਵੀ ਦੁਨਿਆਵੀ ਤੌਰ ਤੇ ਜਿਨ੍ਹਾਂ ਨਾਲ ਸਾਡੀ ਲੜਾਈ ਝਗੜਾ ਹੁੰਦਾ ਹੈ, ਜਿਨ੍ਹਾਂ ਨਾਲ ਸਾਡੀ ਬਣਦੀ ਨਹੀਂ, ਉਹ ਸਾਡੇ ਦੁਸ਼ਮਣ ਹੈ। ਨਹੀਂ, ਸਤਿਗੁਰੂ ਜੀ ਇੱਥੇ ਕਹਿੰਦੇ ਜਿਹੜੇ ਆ ਦੁਸ਼ਮਣ ਜਿਨ੍ਹਾਂ ਦੀ ਸਤਿਗੁਰੂ ਗੱਲ ਕਰ ਰਹੇ ਆ ਨਾ, ਉਹ ਤਾਂ ਤੇਰੇ ਸਭ ਨਾਲੋਂ ਵੱਡੇ ਦੁਸ਼ਮਣ, ਉਹ ਪਤਾ ਵੀ ਨਹੀਂ ਲੱਗ ਰਿਹਾ ਕਿਸੇ ਨੂੰ। ਪੰਜ ਵੈਰੀ ਜਿਹੜੇ ਤੇਰੇ ਅੰਦਰ ਹੀ ਬੈਠੇ ਆ, ਇਹ ਵੈਰੀ ਤੈਨੂੰ ਹਮੇਸ਼ਾ ਲੁੱਟ ਰਹੇ ਆ, ਹਮੇਸ਼ਾ ਤੈਨੂੰ ਮਾੜਾ ਦਿਖਾਉਣ ਦਾ ਯਤਨ ਕਰਦੇ ਆ, ਹਮੇਸ਼ਾ ਤੈਨੂੰ ਨੀਵੇਂ ਪਾਸੇ ਸਿੱਟਦੇ ਆ ਪੰਜ ਵੈਰੀ। ਸਤਿਗੁਰੂ ਦਾ ਬਚਨ ਹੈ ਨਾ, ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ। ਰਾਜਾ ਬਾਲਕ ਮਨ, ਇਹ ਮਨ ਬੱਚਾ ਹੈ, ਨਗਰੀ ਇਹ ਸਰੀਰ ਨੂੰ ਕਿਹਾ ਹੈ, ਨਗਰੀ ਸ਼ਹਿਰ ਇਹ ਜਿਹੜਾ ਪਿੰਡਾ ਹੈ। ਰਾਜਾ ਬਾਲਕ ਨਗਰੀ ਕਾਚੀ, ਸਰੀਰ ਦੀ ਕੋਈ ਬੁਨਿਆਦ ਨਹੀਂ, ਕੱਚੀ ਨਗਰੀ ਹੈ, ਕਿਹੜੇ ਵੇਲੇ ਟੁੱਟ ਜਾਵੇ ਕੋਈ ਪਤਾ ਨਹੀਂ।
ਤੀਸਰਾ ਕੰਮ ਕੀ ਹੈ? ਦੁਸ਼ਟਾਂ ਨਾਲ ਪਿਆਰੋ। ਦੁਸ਼ਟ ਕਹਿੰਦੇ ਵੈਰੀ ਨੂੰ, ਤੇ ਜਿਹਦਾ ਆਪਣੇ ਆਪਣੇ ਦੁਸ਼ਮਣਾਂ ਨਾਲ ਪਿਆਰ ਹੋਵੇ ਉਹ ਬੰਦਾ ਕਿੰਨਾ ਕਾਮਯਾਬ ਹੋ ਸਕਦਾ, ਕਿੰਨਾ ਅੱਗੇ ਜਾ ਸਕਦਾ, ਨਹੀਂ ਜਾ ਸਕਦਾ, ਕਿਉਂਕਿ ਉਹਦੇ ਦੁਸ਼ਮਣ ਉਹਨੂੰ ਅੱਗੇ ਨਹੀਂ ਜਾਣ ਦਿੰਦੇ। ਬੰਦੇ ਨੇ ਵੀ ਐਸਾ ਹੀ ਕੰਮ ਕੀਤਾ ਹੋਇਆ, ਦੁਸ਼ਟਾਂ ਨਾਲ ਆਪਣੇ ਵੈਰੀਆਂ ਨਾਲ ਪਿਆਰ ਪਾਇਆ ਹੋਇਆ। ਹੁਣ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਨੂੰ ਬਹੁਤ ਮਿੱਠੇ ਲੱਗਦੇ ਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਪੰਜ ਵੈਰੀ ਵੀ ਖਤਮ ਹੋ ਜਾਂਦੇ ਗੁਰੂ ਦੀ ਕਿਰਪਾ ਨਾਲ, ਜਦੋਂ ਗੁਰੂ ਪੂਰਾ ਰਹਿਮਤ ਕਰਦਾ ਨਾ। ਦੁਸ਼ਮਣ ਮਾਰ ਵਿਡਾਰੇ ਸਗਲੇ, ਦੁਸ਼ਮਣਾਂ ਨੂੰ ਮਾਰ ਕੇ ਮਾਲਕ ਖਤਮ ਕਰ ਦਿੰਦਾ। ਇਹ ਵੀ ਪੰਜ ਵੈਰੀ ਵਸ ਵਿੱਚ ਆ ਜਾਂਦੇ ਆ ਗੁਰੂ ਦੀ ਕਿਰਪਾ ਨਾਲ। ਦਾਸ ਕੋ ਸੋ ਮਤ ਦਿੱਤੀ, ਜਦੋਂ ਗੁਰੂ ਦੀ ਸੁਮੱਤ ਅੰਦਰ ਵਸਦੀ ਹੈ, ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਫੇਰ ਹੀ ਪੰਜ ਵੈਰੀਆਂ ਦਾ ਨਾਸ਼ ਹੁੰਦਾ। ਅੱਗੇ ਸਤਿਗੁਰੂ ਜੀ ਰਹਾਉ ਉਚਾਰਨ ਕਰ ਰਹੇ ਹਨ। ਸਤਿਗੁਰੂ ਜੀ ਅੱਗੇ ਫਰਮਾਨ ਬਖਸ਼ਦੇ ਹਨ, ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਮਾਲਕ ਪਰਮੇਸ਼ਰ ਅੰਦਰ ਦੇ ਦੁਸ਼ਮਣ ਵੀ ਖਤਮ ਕਰ ਦਿੰਦਾ, ਤੇ ਗੁਰਮੁਖ ਪਿਆਰਿਓ ਨਾਮ ਜਪਣ ਵਾਲੀ ਰੂਹ, ਪਰਮੇਸ਼ਰ ਨਾਲ ਪਿਆਰ ਕਰਨ ਵਾਲੀ ਰੂਹ, ਇਸ ਸੰਸਾਰ ਤੇ ਵੀ ਉਹਦਾ ਕੋਈ ਦੁਸ਼ਮਣ ਨਹੀਂ ਰਹਿੰਦਾ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਇਹ ਵੀ ਦੂਜਾ ਪੱਖ ਹੈ ਨਾ, ਜਿਹੜੇ ਨਾਮ ਜਪਣ ਵਾਲੇ ਪਰਮੇਸ਼ਰ ਦੇ ਭਗਤ ਹੋਣ ਉਹਨਾਂ ਦਾ ਇਸ ਸੰਸਾਰ ਤੇ ਵੀ ਕੋਈ ਦੁਸ਼ਮਣ ਨਹੀਂ ਰਹਿੰਦਾ। ਮਾਲਕ ਪਰਮੇਸ਼ਰ ਸਭ ਨੂੰ ਸਜ਼ਾ ਦਿੰਦਾ ਹੈ। ਜਿਵੇਂ ਭਗਤਾਂ ਨਾਲ ਜਿਨ੍ਹਾਂ ਨੇ ਵੀ ਵਿਤਕਰਾ ਕੀਤਾ, ਸਤਿਗੁਰੂ ਚੌਥੇ ਪਾਤਸ਼ਾਹ ਦਾ ਹੁਕਮ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ। ਹਰਨਾਖਸ਼ ਨੂੰ ਮਾਰਿਆ, ਪ੍ਰਹਿਲਾਦ ਦੀ ਲਾਜ ਰੱਖੀ। ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ। ਜਿਹੜੇ ਅਹੰਕਾਰੀ ਸੀ, ਨਿੰਦਕ ਸੀ ਭਗਤਾਂ ਦੇ, ਉਹਨਾਂ ਦੇ ਵੱਲ ਮਾਲਕ ਨੇ ਪਿੱਠ ਕਰ ਲਈ। ਨਾਮ ਦਿਓ ਮੁਖ ਲਾਇਆ, ਨਾਮ ਦਿਓ ਆਪਣੇ ਭਗਤ ਨੂੰ ਗਲ ਨਾਲ ਲਾ ਲਿਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਇਸ ਕਰਕੇ ਜੇ ਦੂਸਰਾ ਪੱਖ ਦੇਖੀਏ, ਦੁਨੀਆ ਤੇ ਵੀ ਕੋਈ ਦੁਸ਼ਮਣ ਨਹੀਂ ਰਹਿੰਦਾ, ਅੰਦਰ ਦੇ ਵੈਰੀ ਦੁਸ਼ਮਣ ਵੀ ਖਤਮ ਹੋ ਜਾਂਦੇ ਆ। ਭਗਤਾਂ ਪਿਆਰਿਆਂ ਦੀ ਮਾਲਕ ਆਪ ਲਾਜ ਰੱਖਦਾ ਸਾਰਿਆਂ ਥਾਵਾਂ ਤੇ। ਪ੍ਰਭ ਸਗਲੇ ਥਾਨ ਵਸਾਏ। ਸਤਿਗੁਰੂ ਜੀ ਕਹਿੰਦੇ ਸਾਰਿਆਂ ਥਾਵਾਂ ਤੇ ਮਾਲਕ ਆਪ ਰਾਖੀ ਕਰਦਾ। ਇੰਦਰਿਆਂ ਦੀ, ਗਿਆਨ ਇੰਦਰਿਆਂ ਦੀ ਮਾਲਕ ਆਪ ਕਿਰਪਾ ਕਰਕੇ ਉਹਨਾਂ ਦੇ ਪਹਿਰਾ ਦੇ ਕੇ ਉਹਨਾਂ ਨੂੰ ਮਾੜੇ ਪਾਸੇ ਜਾਣ ਤੋਂ ਬਚਾਉਂਦਾ ਹੈ। ਹਰ ਥਾਂ ਤੇ ਉਹਨਾਂ ਦੀ ਰਾਖੀ ਕਰਦਾ ਮਾਲਕ, ਜਿਹੜੇ ਪਰਮੇਸ਼ਰ ਦੇ ਬਣ ਗਏ। ਆਪਾਂ ਸ਼ੁਰੂ ਵਿੱਚ ਵਿਚਾਰ ਕੀਤੀ ਸੀ, ਜਿਨ੍ਹਾਂ ਨੇ ਆਪਣਾ ਸਹਾਈ ਮਾਲਕ ਨੂੰ ਬਣਾ ਲਿਆ, ਜਿਨ੍ਹਾਂ ਨੇ ਆਪਣੇ ਨਾਲ ਪਰਮੇਸ਼ਰ ਨੂੰ ਸਮਝ ਲਿਆ ਨਾ, ਸਤਿਗੁਰੂ ਜੀ ਕਹਿੰਦੇ ਮਾਲਕ ਵੀ ਫਿਰ ਹਰ ਥਾਂ ਤੇ ਉਹਨਾਂ ਦੀ ਸਹਾਇਤਾ ਕਰਦਾ। ਪ੍ਰਭ ਸਗਲੇ ਥਾਨ ਵਸਾਏ ਸੁਖ ਸਾਂਦ ਫਿਰ ਆਏ। ਸੁਖ ਸਾਂਦ ਕਹਿੰਦੇ ਆਤਮਿਕ ਆਨੰਦ ਵਿੱਚ ਸਦਾ ਹੀ ਅੰਦਰ ਦੀ ਸ਼ਾਂਤੀ ਉਹਨਾਂ ਨੂੰ ਪ੍ਰਾਪਤ ਰਹਿੰਦੀ, ਸਦਾ ਹੀ ਸੁੱਖ ਵਿੱਚ ਰਹਿੰਦੇ ਆ। ਨਹੀਂ ਤੇ ਬੰਦਾ ਦੁਨਿਆਵੀ ਤੌਰ ਤੇ ਦੁਨੀਆ ਦੇ ਵਿੱਚ ਸੁਖੀ ਨਹੀਂ ਹੋ ਸਕਦਾ। ਜੇ ਅਸੀਂ ਸਮਝੀਏ ਵੀ ਆਹ ਦੁਨਿਆਵੀ ਦਾਤਾਂ ਲੈ ਕੇ ਸੁਖੀ ਹੋ ਜਾਂਗੇ, ਦੁਨੀਆ ਦੇ ਸੁੱਖ ਲੈ ਕੇ ਸੁੱਖ ਹੋ ਜਾਂਗੇ, ਸਾਡਾ ਭੁਲੇਖਾ ਹੈ। ਦੁਨੀਆ ਦੇ ਸੁੱਖ ਲੈ ਕੇ ਸੁਖੀ ਕੋਈ ਨਹੀਂ ਹੋ ਸਕਦਾ। ਅੱਜ ਤੱਕ ਸੁਖੀ ਉਹੀ ਹੋਇਆ ਹੈ ਜਿਹਦੇ ਤੇ ਮਾਲਕ ਪਰਮੇਸ਼ਰ ਦੀ ਕਿਰਪਾ ਹੋਈ ਹੈ, ਜਿਨ੍ਹਾਂ ਦੇ ਅੰਦਰ ਸ਼ਾਂਤੀ ਆ ਗਈ, ਅੰਦਰ ਆਤਮਿਕ ਆਨੰਦ ਆ ਗਿਆ, ਸੁੱਖ ਸਾਂਦ ਫਿਰ ਆਏ। ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਅੰਦਰ ਆਤਮਿਕ ਸ਼ਾਂਤੀ, ਸ਼ਾਂਤ ਅਵਸਥਾ ਉਹਨਾਂ ਦੀ ਹੋ ਜਾਂਦੀ ਹੈ। ਉਹ ਹਮੇਸ਼ਾ ਹੀ ਗੁਰੂ ਦੇ ਭਾਣੇ ਵਿੱਚ, ਗੁਰੂ ਦੇ ਹੁਕਮ ਵਿੱਚ, ਗੁਰੂ ਦੀ ਰਜ਼ਾ ਵਿੱਚ ਰਾਜੀ ਰਹਿੰਦੇ ਆ। ਅੱਗੇ ਕਹਿੰਦੇ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ। ਜਿਹੜਾ ਵੀ ਗੁਰੂ ਦੀ ਸ਼ਰਨ ਵਿੱਚ ਪਿਆ, ਅੱਜ ਤੀਕਰ ਪੜ੍ਹ ਲਓ ਇਤਿਹਾਸ, ਜਿੰਨੇ ਵੀ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਉਹ ਤਰਿਆ ਹੈ, ਉਹਦੇ ਤੇ ਕਿਰਪਾ ਹੋਈ। ਤਾਰੇ ਗਨੇ ਜਾਤ ਹੈ ਨਾ ਤਾਰੇ ਗਨੇ ਜਾਤ ਹੈ। ਕਹਿੰਦੇ ਦੁਨੀਆ ਦੇ ਜਿਹੜਾ ਸਾਨੂੰ ਆਕਾਸ਼ਾਂ ਵਿੱਚ ਤਾਰੇ ਦਿਸਦੇ ਆ ਨਾ, ਇਹ ਤਾਂ ਗਿਣੇ ਜਾ ਸਕਦੇ ਆ, ਸਾਇੰਸ ਗਿਣ ਸਕਦੀ ਵੀ ਕਿੰਨੇ ਕੁ ਤਾਰੇ ਆਕਾਸ਼ਾਂ ਵਿੱਚ, ਪਰ ਜਿਹੜੇ ਗੁਰੂ ਨਾਨਕ ਦੀ ਬਾਣੀ ਨਾਲ ਜੁੜ ਕੇ ਤਰ ਗਏ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਅੱਜ ਵੀ ਤਰ ਰਹੇ ਆ, ਅੱਗੇ ਵੀ ਤਰਦੇ ਰਹਿਣਗੇ, ਪਿੱਛੇ ਵੀ ਜਿਨ੍ਹਾਂ ਨੇ ਓਟ ਆਸਰਾ ਲਿਆ ਉਹ ਵੀ ਤਰ ਗਏ। ਇਸ ਕਰਕੇ ਨਾਨਕ ਪ੍ਰਭ ਸਰਣਾਏ, ਜਿਹੜਾ ਗੁਰੂ ਦੀ ਸ਼ਰਨ ਵਿੱਚ ਆਇਆ ਉਹਦਾ ਭਲਾ ਜ਼ਰੂਰ ਹੋਇਆ। ਤੂੰ ਵੀ ਲੈ, ਸਤਿਗੁਰੂ ਜੀ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆ ਕੇ ਓਟ ਆਸਰਾ ਲੈ, ਉਹਦੀ ਸ਼ਰਨ ਵਿੱਚ ਸਦਾ ਰਹੋ, ਆਪਣੇ ਮਨ ਨੂੰ ਜੋੜੀ ਰੱਖ, ਅਕਾਲ ਪੁਰਖ ਪਰਮੇਸ਼ਰ ਨੂੰ ਚੇਤੇ ਰੱਖ, ਗੁਰੂ ਦੀ ਸ਼ਰਨ ਵਿੱਚ ਹਮੇਸ਼ਾ ਰਹੋ, ਸਦਾ ਹੀ ਓਟ ਆਸਰਾ ਲਓ ਗੁਰੂ ਅਕਾਲ ਪੁਰਖ ਪਰਮੇਸ਼ਰ ਦਾ। ਨਾਨਕ ਪ੍ਰਭ ਸਰਣਾਈ, ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ। ਜਿਹੜਾ ਸਾਰੇ ਰੋਗ ਮੇਟਣ ਦੇ ਸਮਰੱਥ ਹੈ ਨਾ, ਜਿਹੜਾ ਸਾਰੀਆਂ ਪਾਵਰਾਂ ਦਾ ਮਾਲਕ ਹੈ, ਸਤਿਗੁਰੂ ਜੀ ਕਹਿੰਦੇ ਉਹਦੇ ਚਰਨਾਂ ਦਾ ਓਟ ਆਸਰਾ ਲੈ, ਜਿਨ ਸਗਲੇ ਰੋਗ ਮਿਟਾਏ, ਜਿਹੜਾ ਸਾਰੇ ਰੋਗ ਸੋਗ ਦੁੱਖ ਪਾਪ ਮਿਟਣ ਦੇ ਸਮਰੱਥ ਹੈ। ਸਤਿਗੁਰੂ ਜੀ ਕਹਿੰਦੇ ਉਹਦੇ ਚਰਨਾਂ ਦਾ ਓਟ ਆਸਰਾ ਲਿਆ ਕਰ, ਉਹਦੀ ਬਾਣੀ ਪੜ੍ਹਿਆ ਕਰ, ਉਹਦੇ ਚਰਨਾਂ ਦਾ ਸ਼ੁਕਰਾਨਾ ਕਰਿਆ ਕਰ, ਇਸੇ ਵਿੱਚ ਹੀ ਭਲਾ ਹੈ। ਉਹਨੂੰ ਕਹਿੰਦੇ ਨਰਾਇਣ। ਉਹ ਫਿਰ ਐ ਐਸੇ ਤਰ੍ਹਾਂ ਹੀ ਉਹ ਸਹਾਈ ਬਣਦਾ ਜਦੋਂ ਅਸੀਂ ਉਹਦੇ ਤੇ ਭਰੋਸਾ ਰੱਖਾਂਗੇ, ਵਿਸ਼ਵਾਸ ਰੱਖਾਂਗੇ, ਉਹਦੇ ਮੂਹਰੇ ਅਰਦਾਸ ਕਰਾਂਗੇ। ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ, ਹਰ ਵੇਲੇ ਉਸ ਨੂੰ ਚੇਤੇ ਰੱਖਾਂਗੇ। ਸਤਿਗੁਰੂ ਜੀ ਕਹਿੰਦੇ ਫਿਰ ਉਹਨੇ ਸਾਰੇ ਦੁੱਖ ਹੀ ਮੇਟ ਦੇਣੇ ਆ ਸਾਡੇ। ਜਿਨ ਸਗਲੇ ਰੋਗ ਮਿਟਾਏ, ਸਾਰੇ ਦੁੱਖ ਖਤਮ ਕਰ ਦੇਣੇ ਆ, ਸਾਰੀਆਂ ਚਿੰਤਾਵਾਂ ਮਿਟ ਜਾਣੀਆਂ ਜਦੋਂ ਤੂੰ ਅਕਾਲ ਪੁਰਖ ਪਰਮੇਸ਼ਰ ਨੂੰ ਸਹਾਈ ਬਣਾ ਲਿਆ, ਮਦਦਗਾਰ ਬਣਾ ਲਿਆ, ਆਪਣਾ ਰਾਖਾ ਬਣਾ ਲਿਆ, ਉਹਨੇ ਕਿਰਪਾ ਜ਼ਰੂਰ ਕਰਨੀ ਆ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਅਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।